ਕਹਿੰਦੇ ਆ ਕਿ ਪਹਿਲੇ ਨਾਂ ਤੇ ਕਾਰ ਚਾਹੀਦੀ ਆ, ਸੋ ਇਹ ਆਪਣੇ ਵੀਰ ਨੇ ਫੁੱਲ ਮੋਡੀਫਿਕੇਸ਼ਨ ਕਰਵਾਈ ਹੋਈ ਹੈ ਜੀ।
ਹੂੰ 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 ਠੀਕ ਹੈ ਜੀ।
ਲਾਈਟ ਵਗੈਰਾ ਸਾਰੀਆਂ ਫਰੰਟ ਤੇ ਨਾ ਦੇਖ ਸਕਦੇ ਹੋ ਤੁਸੀਂ, ਆਫਟਰ ਮਾਰਕੀਟ ਵਾਕਈ ਰੈਡੀ ਕਰਵਾਈ, ਵਾਕਈ ਪਤਾ ਲੱਗਦਾ ਕਿ ਯਾਰ ਸ਼ੌਂਕ ਨਾਲ ਕਾਰ ਤਿਆਰ ਕੀਤੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਔਰ ਇੰਟੀਰੀਅਰ 'ਚ ਪਲੇਅਰ ਵਗੈਰਾ, ਵੁਡਨ ਕਿੱਟ, ਸਭ ਕੁਝ ਮੋਡੀਫਾਈਡ ਹੈ ਜੀ।
ਠੀਕ ਹੈ ਜੀ।
ਤੇ ਤੋਹਫਾ ਪੀਸ ਮੰਗਦੇ ਤੇ ਤੋਹਫਾ ਪੀਸ ਹੀ ਲੈ ਕੇ ਆਏ ਆ ਵੀਰਾਂ ਲਈ ਸਪੈਸ਼ਲ।
ਹੂੰ
ਅਲੋਏ ਟਾਇਰ ਇਹਦੇ ਵੀ ਐਕਸਟਰਾ ਲੱਗੇ ਹੋਏ ਨੇ ਤੇ ਸਨਰੂਫ ਵਾਲਾ ਮਾਡਲ ਲੈ ਕੇ ਆਏ ਆ, ਨਾਰਮਲ ਬਜਟ ਦੇ ਵਿੱਚ ਲੈ ਕੇ ਆਏ, ਦੋ ਹਜ਼ਾਰ ਇੱਕੀ ਮਾਡਲ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਹੂੰ ਠੀਕ ਹੈ ਜੀ। ਠੀਕ ਹੈ। ਹੂੰ ਹੂੰ ਠੀਕ ਹੈ।
ਡੀਜ਼ਲ ਵਰਜਨ ਦੇ ਵਿੱਚ ਹੈ ਜੀ ਇਹ।
ਹੂੰ ਹੂੰ
ਐਵਰੇਜ ਦੀ ਗੱਲ ਕਰੋਗੇ ਬਾਈ ਤੇਈ ਦੀ ਨਾਰਮਲ ਐਵਰੇਜ ਮਿਲਦੀ ਹੈ ਜੀ। ਇਹ ਆਈ ਟਵੰਟੀ ਆ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਤੇ ਸਾਰੀ ਆਲ ਓਰੀਜਨਲ ਦੀ ਰਿਟਰਨ ਦੇ ਵਿੱਚ ਗਾਰੰਟੀ ਦੇਵਾਂਗੇ, ਕੋਈ ਲੋਹੇ ਦਾ ਸਿੰਗਲ ਪੀਸ ਵੀ ਰੀਪੇਂਟ ਨਹੀਂ ਹੋਊਗਾ।
ਠੀਕ ਹੈ ਜੀ।
ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਹੂੰ
ਸਪੋਰਟਸ ਵੇਰੀਐਂਟ ਆ, ਡੀਜ਼ਲ ਵਰਜਨ ਦੇ ਵਿੱਚ, ਦੋ ਹਜ਼ਾਰ ਤੇਰਾਂ, K ਦਸ ਵੀ ਆਟੋਮੈਟਿਕ।
ਠੀਕ ਹੈ ਜੀ।
ਪਹਿਲਾਂ ਤਾਂ ਹੈਡਲਾਈਟ ਚੈੱਕ ਕਰ ਲਓ ਜੀ ਫਰੰਟ ਤੋਂ।
ਹੂੰ ਹੂੰ ਠੀਕ ਹੈ।
ਆਪਣੇ ਵੀਰ ਨੇ ਐਲ ਈ ਡੀ ਵਾਲੀਆਂ ਸਾਰੀਆਂ ਲਾਈਟ, ਨੀਚੇ ਫੌਗ ਲੈਂਪ ਉਹ ਵੀ ਐਲ ਈ ਡੀ ਵਾਲੇ।
ਹੂੰ ਹੂੰ
ਇਹ ਹੈ ਜੀ ਵੈਗਨਰ, ਨਾਰਮਲ ਬਜਟ ਦੇ ਵਿੱਚ ਤੇ ਮਾਡਲ ਉੱਪਰਲਾ ਕਹਿੰਦੇ ਚਾਹੀਦਾ ਜੀ।
ਠੀਕ ਹੈ।
ਇੱਕੀ ਮਾਡਲ ਲੈ ਕੇ ਆਏ ਆ ਤੁਹਾਡੇ ਲਈ, ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ, ਅਠਾਰਾਂ ਦੇ ਵਿੱਚ ਰਜਿਸਟਰਡ ਹੋਈ ਆ ਇਹ, ਅਠਾਰਾਂ ਤੋਂ ਪੰਦਰਾਂ ਤੱਕ ਵੈਲਿਡ ਆ, ਪੰਦਰਾਂ ਸਾਲ ਅੱਗੇ ਮਤਲਬ ਤੇਤੀ ਤੱਕ ਵੈਲਿਡ ਆ।
ਹੂੰ ਹੂੰ ਠੀਕ ਹੈ। ਹੂੰ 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 ਇਹ ਗੱਡੀ ਸਾਫ਼ ਨਾ ਬਹੁਤ ਘੱਟ ਦੇਖਣ ਨੂੰ ਮਿਲਦੀ, ਬਹੁਤ ਘੱਟ। ਤੇ ਅੱਜ ਫਿਰ ਬਾਕੀ ਲੈਣੇ ਆਪਾਂ ਬਾਈ ਤੋਂ ਜਾਣਕਾਰੀ। ਬਾਈ ਇਹ
ਇਨੋਵਾ ਇਹ ਸਟਾਰਟਿੰਗ ਤੁਹਾਨੂੰ ਦਿਖਾ ਰਹੇ ਆ ਜੀ ਤੇ ਅੰਦਰ ਵੀ ਲੈ ਕੇ ਚੱਲਾਂਗੇ।
ਹੂੰ
ਇਨੋਵਾ ਘੱਟ ਤੋਂ ਘੱਟ ਸੱਤ ਅੱਠ ਅਵੇਲੇਬਲ ਆਪਣੇ ਕੋਲ ਅੱਜ।
ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਗੱਡੀ ਭਾਲਦੇ ਆ ਨਾ ਚੰਗੀ ਤੇ ਭਾਲਦੇ ਵੀ ਪੀਬੀ ਨੰਬਰ ਦੀ ਆ ਤੇ ਹੋਵੇ ਵੀ ਪਹਿਲੇ ਨਾਂ ਤੇ ਹੀ, ਵੀ ਉਹਨੂੰ ਆਇਆ ਵੀ ਅਸੀਂ ਕਿਤੇ ਹੋਰ ਨਹੀਂ ਜਾਣਾ, ਸਾਨੂੰ ਇੱਥੋਂ ਹੀ ਮਿਲ ਜੇ ਗੱਡੀ ਪੰਜਾਬ ਚੋਂ ਹੀ, ਤੇ ਮਿਲੇ ਵੀ ਗੱਡੀਆਂ ਵਧੀਆ ਤੇ ਸਾਫ਼, ਚਾਹੇ ਮਾਡਲ ਹੋਵੇ ਬਾਰਾਂ ਤੇਰਾਂ, ਚਾਹੇ ਹੋਵੇ ਤੇਈ ਚੌਵੀ ਮਾਡਲ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆ ਗਏ ਹਾਂ, ਨਿਊ ਤੋਂ ਵਿਖਾ ਦੇ ਮਾੜਾ ਕੈਮਰਾ ਮਾਰ ਕੇ। ਅੱਜ ਆਪਾਂ ਆ ਗਏ ਸੀਗੇ ਬਬਲੂ ਕਾਰ ਵਰਲਡ ਤਲਵੰਡੀ ਭਾਈ। ਇਹਨਾਂ ਦੀ ਖਾਸੀਅਤ ਇਹ ਆ ਵੀ ਗੱਡੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਘੱਟੋ ਘੱਟ ਸੱਠ ਸੱਤਰ ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ ਤੱਕ ਤੁਹਾਨੂੰ ਹਰੇਕ ਕਾਰ ਮਿਲੂਗੀ। ਤੇ ਉਸ ਤੋਂ ਬਾਅਦ ਲੋਨ ਵਗੈਰਾ ਵੀ ਤੁਹਾਡਾ ਇੱਥੇ ਹੀ ਹੋ ਜਾਣਾ। ਵਧੀਆ ਕਾਰਾਂ ਹੁੰਦੀਆਂ, ਸਾਫ਼ ਕਾਰਾਂ, ਸਿਰਫ ਤੇ ਸਿਰਫ ਪੀਬੀ ਨੰਬਰ ਵਾਲੀਆਂ ਕਾਰਾਂ, ਨਾਮ ਪਹਿਲੇ ਹੋਣਗੀਆਂ, ਨਵੀਆਂ ਨਕੋਰ ਕਾਰਾਂ ਹੋਣਗੀਆਂ, ਟਾਇਰ ਨਵੇਂ ਨਕੋਰ। ਜਦੋਂ ਤੁਸੀਂ ਇੱਥੇ ਆਓਗੇ ਨਾ, ਥੋੜ੍ਹੀ ਯਾਰ ਵੇਖ ਕੇ ਹੀ ਗੱਡੀਆਂ ਰੂਹ ਖੁਸ਼ ਹੋ ਜਾਣੀ ਹੈ, ਕਿਉਂਕਿ ਗੱਡੀਆਂ ਦਾ ਜੋ ਇੱਥੇ ਸਾਂਭ ਸੰਭਾਲ ਕਰਦੇ ਆ, ਦੇਖ ਰੇਖ ਕਰਦੇ ਆ, ਤੁਹਾਨੂੰ ਇੱਥੇ ਐਂ ਪਤਾ ਲੱਗਣਾ ਵੀ ਦੂਜੇ ਸ਼ੋਅਰੂਮਾਂ ਨਾਲੋਂ ਇਹਨਾਂ ਦਾ ਕੀ ਫਰਕ ਆ। ਆਹ ਤੁਸੀਂ ਹੁਣ ਵੇਖ ਰਹੇ ਹੋ, ਆ ਇੱਕੋ ਲਾਈਨ 'ਚ ਖੜੀਆਂ ਗੱਡੀਆਂ ਦੀਆਂ ਵੇਖੋ ਤੁਸੀਂ। ਓਲਡ ਸ਼ੇਪ ਵੀ ਕਰੇਟਾ ਹੈਗੀ ਆ, ਨਿਊ ਸ਼ੇਪ ਵੀ ਹੈਗੀ ਆ ਕਰੇਟਾ। ਗਾਂਹ ਥੋੜ੍ਹਾ ਜਿਹਾ ਆਉਂਗੇ, ਗਾਂਹ ਹੋਰ ਸਟਾਕ ਵੀ ਕਾਫੀ ਜ਼ਿਆਦਾ ਹੈਗਾ। ਕਹਿੰਦਾ ਵਾ ਵੀ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਸਟਾਕ ਆ, ਤੁਹਾਡੀ ਜੋ ਵੀ ਪਸੰਦ ਆ ਤੁਹਾਡੀ, ਚਾਹੇ ਅਲਟੋ ਲੈਣੀ ਆ, ਚਾਹੇ ਨੋਵਾ ਲੈਣੀ ਆ, ਚਾਹੇ ਕੀਆ ਲੈਣੀ ਆ, ਚਾਹੇ ਕੋਈ ਹੋਰ ਗੱਡੀ ਲੈਣੀ ਆ, ਜੋ ਵੀ ਤੁਹਾਡੀ ਹੈਗੀ ਆ ਪਸੰਦ ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦੀਪਕ ਬਾਈ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਕੱਲੀ ਕੱਲੀ ਗੱਡੀ ਤੁਹਾਨੂੰ ਦੱਸਾਂਗੇ ਰੇਟ ਵੀ ਕੀ ਰੇਟ ਆ, ਤੇ ਸਵਾਦ ਆਊਗਾ ਅੱਜ ਦੀ ਵੀਡੀਓ 'ਚ, ਇੰਨਾ ਤੁਹਾਨੂੰ ਮੈਂ ਦੱਸਤਾ। ਆਜੋ ਫਿਰ। ਹੋਰ ਦੀਪਕ ਬਾਈ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂ ਤੇ ਮੈਂ ਬਈ ਅੱਜ ਕਾਰਾਂ ਵੇਖੀਆਂ, ਗੱਡੀਆਂ ਵੇਖ ਕੇ ਮੈਨੂੰ ਆਪ ਨਹੀਂ ਬਹੁਤ ਸਵਾਦ ਆ ਗਿਆ ਵੀ ਬਹੁਤ ਥੋੜਾ ਇੱਥੇ ਕਹਿ ਸਕਦੇ ਵੀ ਕੱਲੀ ਕੱਲੀ ਕਾਰ ਵੇਖੀ ਮੈਂ, ਸ਼ੀਸ਼ੇ ਵਾਂਗੂ ਸਾਫ਼ ਗੱਡੀ ਤੁਹਾਡੇ ਕੋਲ ਇੱਥੇ, ਹਨਾ ਬਈ ਯਾਰ?
ਬਿਲਕੁਲ ਵੀਰੇ, ਵੀਰਾਂ ਦਾ ਪਿਆਰ ਆ ਜੀ ਤੇ ਤੋਹਫੇ ਆਪਾਂ ਨਵੇਂ ਨਵੇਂ ਲੈ ਕੇ ਆਉਂਦੇ ਰਹਿੰਦੇ ਆ।
ਹੂੰ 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 ਤੁਸੀਂ ਲੋਨ ਬਾਰੇ ਦੱਸ ਦਿਓ, ਲੋਨ ਬਾਰੇ ਕੀ ਪ੍ਰੋਸੈਸ ਹੈ ਜੀ ਆਪਣਾ, ਲੋਨ ਵਗੈਰਾ ਹੋ ਜਾਂਦਾ ਇੱਥੇ ਹੀ?
ਬਿਲਕੁਲ ਜੀ, ਲੋਨ ਆਪਣੇ ਕੋਲ ਦੇਖੋ ਹਰ ਕਾਰ ਦੇ ਉੱਪਰ ਵੀਹ ਤੋਂ ਤੀਹ ਪਰਸੈਂਟ ਡਾਊਨ ਪੇਮੈਂਟ ਕਰਕੇ ਕਿਸੇ ਵੀ ਕਾਰ ਤੇ ਲੋਨ ਕਰਵਾ ਲਓ, ਪਰ ਟਰਾਈ ਇਹ ਰਹਿੰਦੀ ਕਿ ਅੱਧੇ ਘੰਟੇ ਦੇ ਵਿੱਚ ਲੋਨ ਅਪਰੂਵਡ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪ੍ਰੋਸੈਸ ਕੀ ਹੈ, ਬਹੁਤ ਫਾਸਟ ਆਪਣੇ ਕੋਲ।
ਠੀਕ ਹੈ,
ਬੰਦੇ ਦੀ ਪ੍ਰੋਫਾਈਲ, ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਅੱਧੇ ਘੰਟੇ 'ਚ ਲੋਨ ਵੀ ਓਕੇ ਕਰਵਾ ਦਾਂਗੇ, ਭਾਵੇਂ ਆਲ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਆ ਰਹੇ।
ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰੋਸੈਸ ਸਾਰਾ ਇਹੀ ਆ ਕਿ ਆਪਣੇ ਆਧਾਰ ਕਾਰਡ, ਪੈਨ ਕਾਰਡ ਔਰ ਛੇ ਮਹੀਨੇ ਦੀ ਬੈਂਕ ਸਟੇਟਮੈਂਟ ਆਪਣੀ ਨਾਲ ਲੈ ਕੇ ਆਓ ਤੇ ਪ੍ਰੋਸੈਸ ਸਾਰਾ ਇੱਥੇ ਹੀ ਕਰਵਾ ਦਾਂਗੇ।
ਹੂੰ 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 ਠੀਕ ਹੈ। ਕਈ ਐਂ ਹੁੰਦਾ ਯਾਰ ਗੱਡੀ ਇੱਥੋਂ ਵੇਖਣੀ ਹੁੰਦੀ ਆ, ਲੋਨ ਵਗੈਰਾ ਕਿਤੇ ਹੋਰ ਕਰਨਾ ਹੁੰਦਾ, ਤੁਹਾਡਾ ਸਾਰਾ ਕੁਝ ਇੱਥੇ ਹੀ ਹੋ ਜਾਣਾ।
ਇੱਥੇ ਹੀ ਆਰ ਸੀ ਟ੍ਰਾਂਸਫਰ ਦਾ ਪ੍ਰੋਸੈਸ ਹੈ ਜੀ, ਇੱਥੇ ਹੀ ਇੰਸ਼ੋਰੈਂਸ ਹੋਊਗੀ ਤੁਹਾਡੀ।
ਹੂੰ ਠੀਕ ਹੈ, ਠੀਕ ਹੈ,
ਮਤਲਬ ਕਾਰ ਦੇ ਵਿੱਚ ਜੋ ਆਪਣੀ ਫਾਰਮੈਲਿਟੀਜ਼ ਆ ਸਾਰੀ ਇੱਥੇ ਕੰਪਲੀਟ ਕਰਕੇ ਡਿਲੀਵਰ ਕਰਾਂਗੇ।
ਹੂੰ
ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕਿਤੇ ਬਾਹਰ ਆ ਇੰਸ਼ੋਰੈਂਸ ਇੱਥੋਂ ਕਰਾਉਣਾ, ਪੋਲਿਊਸ਼ਨ ਇੱਥੋਂ ਕਰਾਉਣਾ, ਆਰ ਸੀ ਇੱਥੋਂ, ਕਿਤੋਂ ਨਹੀਂ, ਸਾਰਾ ਪ੍ਰੋਸੈਸ ਇੱਥੇ ਹੀ ਹੋਊ।
ਠੀਕ ਹੈ ਜੀ, ਹੂੰ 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 ਠੀਕ ਹੈ ਜੀ।
ਹਾਂਜੀ,
ਤੇ ਉਸ ਤੋਂ ਬਾਅਦ ਜੋ ਆਪਣੀ ਗੱਲ ਆਉਂਦੀ ਵੀ ਡੀਲ ਤੇ, ਡੀਲ ਤੁਹਾਡੀ ਇੱਥੇ ਬਹੁਤ ਵਧੀਆ ਹੋਊਗੀ, ਜੋ ਰੇਟ ਹੋਊਗਾ ਤੁਹਾਨੂੰ ਆਪ ਨੂੰ ਲੱਗੂ ਵੀ ਹਾਂ ਯਾਰ ਜਿਹੜੇ ਹਿਸਾਬ ਨਾਲ ਰੇਟ ਆ ਉਹਨੇ ਦੀ ਚੀਜ਼ ਹੈਗੀ ਆ, ਕੋਈ ਗੱਡੀਆਂ ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਦੀਪਕ ਭਾਈ ਤੁਸੀਂ ਐਂ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ, ਲੋਕੇਸ਼ਨ ਆਪਣੀ ਕਿੱਥੇ ਰਹਿੰਦੀ ਬਬਲੂ ਕਾਰ ਵਰਲਡ?
ਲੋਕੇਸ਼ਨ ਵੀਰੇ ਆਪਣੀ ਤਲਵੰਡੀ ਭਾਈ ਸ਼ਹਿਰ ਪੈਂਦਾ ਜੀ, ਜੋ ਕਿ ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਗੂਗਲ ਦੇ ਉੱਪਰ ਲੋਕੇਸ਼ਨ ਅਪਡੇਟ ਕਰਕੇ ਪਹੁੰਚ ਸਕਦੇ ਹੋ।
ਠੀਕ ਹੈ,
ਜੋ ਮੇਨ ਆਪਣਾ ਹਾਈਵੇ ਰੋਡ ਪੈਂਦਾ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ, ਤੇ ਮੋਗੇ ਤੇ ਜਸਟ ਪੰਦਰਾਂ ਮਿੰਟ ਦਾ ਰਸਤਾ ਜੀ, ਸਾਰਾ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ ਤਲਵੰਡੀ ਭਾਈ ਖਾਸ।
ਹੂੰ ਠੀਕ ਹੈ, ਹੂੰ
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਥੋੜਾ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਰੇਟ। ਆ ਜਾਓ ਫਿਰ।
ਹਾਂਜੀ
ਹੁਣ ਜਿਹੜੇ ਆਪਣੇ ਛੋਟੇ ਜ਼ਿਮੀਂਦਾਰ ਆ ਉਹਨਾਂ ਵਾਸਤੇ ਆਪਾਂ ਹੁਣ ਥੋੜਾ ਜਿਹਾ ਜਿਹੜਾ ਸਟਾਕ ਵਿਖਾਵਾਂਗੇ ਉਹਨਾਂ ਵਾਸਤੇ ਵਿਖਾਵਾਂਗੇ। ਸਭ ਤੋਂ ਪਹਿਲੀ ਜੋ ਆਪਣੀ ਕਾਰ ਹੈਗੀ ਦੀਪਕ ਬਾਈ, ਦਿਓ ਜਮਣੀ ਜਾਣਕਾਰੀ, ਕਿਹੜੀ ਗੱਡੀ ਹੈ ਜੀ?
ਇਹ ਵੀਰੇ ਜੀ ਆਈ ਟਵੰਟੀ ਲੈ ਕੇ ਆਏ ਆ, ਘੱਟ ਬਜਟ ਦੇ ਵਿੱਚ ਵੀ ਡਿਮਾਂਡ ਕਰਦੇ ਆ।
ਠੀਕ ਹੈ, ਠੀਕ ਹੈ ਜੀ।
ਸੋ ਪਹਿਲਾਂ ਦੱਸ ਦਈਏ ਕਿ ਸਟਾਰਟਿੰਗ ਮਾਡਲਸ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਇਹ ਤੋਂ ਇਲਾਵਾ ਹੋਰ ਬਹੁਤ ਸਟਾਕ ਆਪਣੇ ਕੋਲ ਹੈਗਾ।
ਹੂੰ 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 ਮੈਂ ਤਾਂ ਕਿਹਾ ਸੀ ਨਾ, ਮੈਂ ਕਿਹਾ ਹਾਂ ਬਿਲਕੁਲ ਬਿਲਕੁਲ।
ਜੋ ਵੀ ਵੀਰ ਦੀ ਰਿਕੁਆਇਰਮੈਂਟ ਹੋਊਗੀ, ਰਿਕੁਆਇਰਮੈਂਟ ਇੱਥੇ ਪੂਰੀ ਕਰਾਂਗੇ।
ਠੀਕ ਹੈ,
ਇਹ ਆਈ ਟਵੰਟੀ ਆ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਤੇ ਸਾਰੀ ਆਲ ਓਰੀਜਨਲ ਦੀ ਰਿਟਰਨ ਦੇ ਵਿੱਚ ਗਾਰੰਟੀ ਦੇਵਾਂਗੇ।
ਠੀਕ ਹੈ ਜੀ,
ਕੋਈ ਲੋਹੇ ਦਾ ਸਿੰਗਲ ਪੀਸ ਵੀ ਰੀਪੇਂਟ ਨਹੀਂ ਹੋਊਗਾ। ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ, ਹੂੰ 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 ਹੂੰ
ਠੀਕ ਹੈ ਜੀ, ਸਪੋਰਟਸ ਵੇਰੀਐਂਟ ਆ, ਡੀਜ਼ਲ ਵਰਜਨ ਦੇ ਵਿੱਚ, ਦੋ ਹਜ਼ਾਰ ਤੇਰਾਂ, ਸਿਰਫ ਤਿਰਾਸੀ ਹਜ਼ਾਰ ਕਿਲੋਮੀਟਰ ਚੱਲੀ ਆ, ਲੁਧਿਆਣੇ ਦਾ ਨੰਬਰ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਵੀ ਦੋਸਤੋ, ਤੁਹਾਨੂੰ ਆਪਾਂ ਕਰੀ ਇੰਟੀਰੀਅਰ ਜ਼ਰੂਰ ਚੈੱਕ ਕਰਾਵਾਂਗੇ। ਕਈ ਵਾਰੀ ਐਂ ਹੁੰਦਾ ਵੀ ਤੇਰਾਂ ਮਾਡਲ ਦਾ ਇੰਟੀਰੀਅਰ ਕਿੱਦਾਂ ਦਾ ਹੋਊਗਾ, ਜਿਵੇਂ ਕੋਈ ਤੁਹਾਨੂੰ ਬਾਹਰੋਂ ਵਿਖਾਈ ਜਾਊਗੀ ਉਹਨੂੰ ਵੀ ਤੁਹਾਨੂੰ ਅੰਦਰੋਂ ਵਿਖਾਈ ਜਾਊਗੀ। ਅੰਦਰੋਂ ਗੱਡੀ ਬਹੁਤ ਵਧੀਆ ਨੀਟ ਐਂਡ ਕਲੀਨ ਪਈ ਹੋਈ ਆ।
ਏਅਰ ਬੈਗ ਵਾਲਾ ਮਾਡਲ ਆ ਜੀ, ਸਟੀਅਰਿੰਗ ਕੰਟਰੋਲ ਮਿਲਦੇ ਆਪਾਂ ਨੂੰ, ਆਟੋ ਕਲਾਈਮੇਟ ਕੰਟਰੋਲ, ਫੀਚਰ ਸਾਰੇ ਮਤਲਬ ਆ ਜਾਂਦੇ ਕਾਰ ਦੇ ਵਿੱਚ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਦੀਪਕ ਬਾਈ ਫਿਰ ਕੀ ਪ੍ਰਾਈਸ ਰੱਖਿਆ ਹੋਇਆ ਇਹਦਾ?
ਇਹ ਆਪਾਂ ਨੂੰ ਵੀਰੇ ਦੇ ਦਾਂਗੇ ਤੁਹਾਨੂੰ ਕਾਰ ਸਿਰਫ ਔਰ ਸਿਰਫ ਆਪਾਂ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਹਾਂਜੀ, ਕੋਈ ਲੋਨ ਕਰਾਉਣਾ ਚਾਹੁੰਦਾ ਤਾਂ ਦੋ ਤੋਂ ਢਾਈ ਲੱਖ ਰੁਪਏ ਦਾ ਲੋਨ ਵੀ ਹੋ ਜਾਊਗਾ।
ਲੈ ਵੀ ਦੋਸਤੋ ਰੇਟ ਤੁਸੀਂ ਹੂੰ ਠੀਕ ਹੈ ਜੀ। ਲੈ ਵੀ ਦੋਸਤੋ, ਇਹ ਵੀ ਆਫਰ ਹੈਗੀ ਆ ਵੀ ਮਾਡਲ ਵੀ ਡਾਊਨ ਪਰ ਤੁਹਾਡਾ ਲੋਨ ਵੀ ਹੋ ਜਾਣਾ।
ਹਾਂਜੀ,
ਉਸ ਤੋਂ ਬਾਅਦ ਜੋ ਫਿਰ ਆਪਣੀ ਅਗਲੀ ਆ ਗਈ ਆ ਯੋਕੋਹਾਮਾ ਦੇ ਟਾਇਰ ਨਹੀਂ, ਉਹ ਤਾਂ ਕਰੀ ਟਾਇਰ ਲਾਈਵ ਵਿਖਾ ਦੇ। ਟਾਇਰ ਲਾਈਵ ਤਾਂ ਜਮਾਂ ਯਾਰ ਕਹਿ ਸਕਦੇ ਆ ਵੀ ਨਵੇਂ ਹੀ ਪਾਏ ਹੋਏ ਆ।
ਕਹਿੰਦੇ ਆ ਕਿ ਪਹਿਲੇ ਨਾਂ ਤੇ ਕਾਰ ਚਾਹੀਦੀ ਆ, ਸੋ ਇਹ ਆਪਣੇ ਵੀਰ ਨੇ ਫੁੱਲ ਮੋਡੀਫਿਕੇਸ਼ਨ ਕਰਵਾਈ ਹੋਈ ਹੈ ਜੀ।
ਹੂੰ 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 ਠੀਕ ਹੈ ਜੀ।
ਲਾਈਟ ਵਗੈਰਾ ਸਾਰੀਆਂ ਫਰੰਟ ਤੇ ਨਾ ਦੇਖ ਸਕਦੇ ਹੋ ਤੁਸੀਂ, ਆਫਟਰ ਮਾਰਕੀਟ ਵਾਕਈ ਰੈਡੀ ਕਰਵਾਈ, ਵਾਕਈ ਪਤਾ ਲੱਗਦਾ ਕਿ ਯਾਰ ਸ਼ੌਂਕ ਨਾਲ ਕਾਰ ਤਿਆਰ ਕੀਤੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਔਰ ਇੰਟੀਰੀਅਰ 'ਚ ਪਲੇਅਰ ਵਗੈਰਾ, ਵੁਡਨ ਕਿੱਟ, ਸਭ ਕੁਝ ਮੋਡੀਫਾਈਡ ਆ ਜੀ।
ਠੀਕ ਹੈ ਜੀ।
ਤੇ ਤੋਹਫਾ ਪੀਸ ਮੰਗਦੇ ਤੇ ਤੋਹਫਾ ਪੀਸ ਹੀ ਲੈ ਕੇ ਆਏ ਆ ਵੀਰਾਂ ਲਈ ਸਪੈਸ਼ਲ।
ਹੂੰ ਠੀਕ ਹੈ ਜੀ।
ਔਰ ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਮ ਤੇ ਆ, ਸਾਰੇ ਸ਼ੀਸ਼ੇ ਨਾਲ ਦੇ।
ਹੂੰ ਹੂੰ ਠੀਕ ਹੈ ਜੀ।
ਸੋ ਜਿਹੜਾ ਵੀ ਆਪਣੇ ਵੀਰ ਨੂੰ ਪਸੰਦ ਆ, ਜਲਦੀ ਤੋਂ ਜਲਦੀ ਬੁੱਕ ਕਰ ਲਿਓ ਜੀ।
ਹੂੰ ਹੂੰ
ਸਪੈਸ਼ਲ ਮਤਲਬ ਔਨ ਡਿਮਾਂਡ ਆ ਕਾਰ ਇਹ।
ਠੀਕ ਹੈ।
ਆਰਮਰੈਸਟ, ਸੀਟ ਕਵਰ, ਪਲੇਅਰ ਬਹੁਤ ਟੌਪ ਕੁਆਲਿਟੀ ਦਾ, ਬੈਕ ਕੈਮਰਾ, ਠੀਕ ਹੈ, ਅਲੋਏ ਟਾਇਰ, ਸਟਿੱਪਣੀ ਹਜੇ ਤੱਕ ਥੱਲੇ ਵੀ ਨਹੀਂ ਲੱਗੀ, ਅਨਯੂਜ਼ ਆ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ ਜੀ। ਠੀਕ ਹੈ। ਇਹ ਦੋਸਤੋ, ਗੱਡੀ ਜਮਾਂ ਨਵੀਂ ਨਕੋਰ ਆ ਇਹ। ਤੇ ਇਹਦਾ ਰੇਟ ਦੱਸ ਦਿਓ ਬਈ ਕੀ ਰੱਖਿਆ।
ਰੇਟ ਵੀਰੇ ਸਿਰਫ ਔਰ ਸਿਰਫ ਤੁਹਾਨੂੰ ਦੇ ਦੇਣੀ ਹੈ ਜੀ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਲੋਨ ਵਗੈਰਾ ਕਿੰਨਾ ਕਰਦਾ?
ਜੋ ਲਿਖ ਕੇ ਗਰੰਟੀ ਕਵਾਂਗੇ ਉਹ ਦਿੱਤੀ ਜਾਊਗੀ ਜੀ।
ਠੀਕ ਹੈ ਜੀ।
ਲੋਨ ਕਰਵਾ ਲਓ ਵੀਰੇ, ਸਾਢੇ ਚਾਰ ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਦੋਸਤੋ, ਥੋੜੇ ਪੈਸੇ ਲਿਆਓ, ਆਹ ਤੁਸੀਂ ਗੱਡੀ ਆ ਕੇ ਚੱਕ ਲਓ, ਸਿੰਗਲ ਪੀਸ ਹੀ ਖੜਾ ਹੋਇਆ ਪਰ ਇਦਾਂ। ਉਸ ਤੋਂ ਬਾਅਦ ਹੂੰ ਹੂੰ ਠੀਕ ਹੈ।
ਔਰ ਐਲ ਈ ਡੀ ਲਾਈਟਾਂ ਵਗੈਰਾ ਸਾਰੀਆਂ ਚੈੱਕ ਕਰ ਸਕਦੇ ਹੋ। ਆਫਟਰ ਮਾਰਕੀਟ ਆ ਤਾਂ ਲਾਈਟ ਹੋਈ ਹੋਈ ਆ, ਅੰਦਰ ਵੀ ਐਲ ਈ ਡੀ ਲਾਈਟ ਆਪਣੇ ਵੀਰ ਨੇ ਚਿੱਟੀਆਂ ਲਾਈਟਾਂ ਲਵਾਈਆਂ ਹੋਈਆਂ।
ਹੂੰ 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 ਠੀਕ ਹੈ ਜੀ।
ਹਾਂਜੀ ਹਾਂ।
ਬਹੁਤ ਵਧੀਆ ਸੋਹਣੀ ਤਿਆਰ ਹੋਈ ਵੀ ਗੱਡੀ। ਤੇ ਉਸ ਤੋਂ ਬਾਅਦ ਫਿਰ ਆਪਣੀ ਅਗਲੀ ਆ ਗਈ ਹੈ ਜੀ।
ਇਹ ਹੈ ਜੀ ਵੈਗਨਰ, ਨਾਰਮਲ ਬਜਟ ਦੇ ਵਿੱਚ ਤੇ ਮਾਡਲ ਉੱਪਰਲਾ ਕਹਿੰਦੇ ਚਾਹੀਦਾ ਜੀ।
ਠੀਕ ਹੈ।
ਇੱਕੀ ਮਾਡਲ ਲੈ ਕੇ ਆਏ ਆ ਤੁਹਾਡੇ ਲਈ, ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ, ਨਾਲ ਦੇ ਟਾਇਰ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਆ ਜੀ, ਪੈਟਰੋਲ ਵਰਜਨ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ ਫਿਰ। ਹੂੰ ਹੂੰ ਠੀਕ ਹੈ।
ਠੀਕ ਹੈ ਜੀ, ਪੈਟਰੋਲ ਵਰਜਨ ਦੇ ਵਿੱਚ ਆਪਣੇ ਵੀਰ ਮੰਗਦੇ ਆ।
ਹੂੰ ਹੂੰ
ਪਹਿਲਾਂ ਡਿਮਾਂਡ ਹੁੰਦੀ ਸੀ ਸੀ ਐਨ ਜੀ ਮੰਗਦੇ ਆ, ਅੱਜ ਡੇਟ 'ਚ ਕੱਲੀ ਪੈਟਰੋਲ ਵਰਜਨ ਡਿਮਾਂਡ ਆ ਗਈ ਆ।
ਹੂੰ ਹੂੰ
ਤੇ ਇੱਕੀ ਮਾਡਲ ਸਿਰਫ ਉਨੱਤੀ ਹਜ਼ਾਰ ਚੱਲੀ ਲੈ ਕੇ ਆਏ ਆ, ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਕਾਰ, ਨਾਲ ਦੇ ਟਾਇਰ, ਸਟਿੱਪਣੀ ਵਗੈਰਾ ਅਨਯੂਜ਼ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਫਿਰ ਕਿੰਨੇ ਦੀ ਦੇ ਦੋਗੇ ਦੀਪਕ ਭਾਈ?
ਇਹ ਸਿਰਫ ਦੇ ਦਾਂਗੇ ਵੀਰੇ ਤੁਹਾਨੂੰ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਹਾਂਜੀ
ਲੈ ਵੀ ਦੋਸਤੋ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਆ, ਬਾਕੀ ਥੋੜਾ ਲੋਨ ਵੀ ਹੋ ਜਾਣਾ। ਅੱਜ ਫਿਰ ਉਸ ਤੋਂ ਬਾਅਦ ਤੁਹਾਨੂੰ ਵਿਖਾਉਣੇ ਆਪਾਂ।
ਹਾਂਜੀ ਚਾਰ ਲੱਖ ਰੁਪਏ ਦਾ ਲੋਨ ਵੀ ਕਰਵਾ ਦਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਜੋ ਆਪਣੀ ਆਹ ਗੱਡੀ ਆ ਗਈ ਯਾਰ, ਖੜੀ ਬਹੁਤ ਸੋਹਣੀ ਲੱਗ ਰਹੀ ਹੈ, ਬਾਕੀ ਆਪਾਂ ਲੈਣੇ ਬਾਈ ਜਾਣਕਾਰੀ। ਕਿਹੜਾ ਮਾਡਲ ਹੈ ਜੀ?
ਤੇ ਵੀਰੇ ਕੀਆ ਸੋਨਟ ਅਲੋਏ ਟਾਇਰ ਇਹਦੇ ਵੀ ਐਕਸਟਰਾ ਲੱਗੇ ਹੋਏ ਨੇ ਤੇ ਸਨਰੂਫ ਵਾਲਾ ਮਾਡਲ ਲੈ ਕੇ ਆਏ ਆ, ਨਾਰਮਲ ਬਜਟ ਦੇ ਵਿੱਚ ਲੈ ਕੇ ਆਏ, ਦੋ ਹਜ਼ਾਰ ਇੱਕੀ ਮਾਡਲ, ਆਲ ਓਰੀਜਨਲ ਦੀ ਲਿਖ ਕੇ ਗਾਰੰਟੀ ਦਿੱਤੀ ਜਾਊਗੀ।
ਹੂੰ ਠੀਕ ਹੈ ਜੀ। ਠੀਕ ਹੈ। ਹੂੰ ਹੂੰ ਠੀਕ ਹੈ।
ਡੀਜ਼ਲ ਵਰਜਨ ਦੇ ਵਿੱਚ ਹੈ ਜੀ ਇਹ।
ਹੂੰ ਹੂੰ
ਐਵਰੇਜ ਦੀ ਗੱਲ ਕਰੋਗੇ, ਬਾਈ ਤੇਈ ਦੀ ਨਾਰਮਲ ਐਵਰੇਜ ਮਿਲਦੀ ਹੈ ਜੀ।
ਠੀਕ ਹੈ ਜੀ। ਤੇ ਦੋਸਤੋ, ਇਹਨਾਂ ਗੱਡੀਆਂ ਦੀ ਐਵਰੇਜ ਵਧੀਆ ਤੇ ਇੰਟੀਰੀਅਰ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਇਹਦਾ। ਬਹੁਤ ਵਧੀਆ neat and clean interior ਪਿਆ ਹੋਇਆ ਇਹਦੇ।
seat cover ਵਗੈਰਾ, ਸੱਤ ਡੀ ਮੈਟ, ਕੀਆ ਦੀ ਸੋਨਟ ਆ ਡੀਜ਼ਲ, ਜਿੱਦਾਂ ਵੈਨਿਊ ਮੰਗਦੇ ਨਾ ਆਪਣੇ ਵੀਰ ਹੁੰਡਾਈ, ਸੋਨਟ ਤੇ ਵੈਨਿਊ ਸੇਮ ਚੀਜ਼ ਆ ਜੀ।
ਹੂੰ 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 ਠੀਕ ਹੈ ਜੀ।
ਉਹਦੇ ਨਾਲੋਂ ਪਲੱਸ ਇਹਦੇ 'ਚ ਬੈਸਟ ਆਪਸ਼ਨ ਇਹ ਹੈ ਕਿ ਅੰਦਰ ਬੈਠੇ ਵੀ ਰੂਮ 'ਚ ਆਪਾਂ ਮੰਨ ਲਓ ਕਿੱਥੇ ਚਾਹ ਪੀਣੀ ਤੇ ਆਪਾਂ ਕਹਿ ਦਿੰਦੇ ਯਾਰ ਕਾਰ ਸਟਾਰਟ ਕਰ ਦਈਏ, ਕਮਰੇ 'ਚ ਬੈਠੇ ਸਟਾਰਟ ਕਰ ਸਕਦੇ, ਕਾਰ ਦੇ ਕੋਲ ਪਹੁੰਚਣ ਦੀ ਜ਼ਰੂਰਤ ਵੀ ਨਹੀਂ।
ਹੂੰ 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 ਠੀਕ ਹੈ। ਹੂੰ ਠੀਕ ਹੈ ਜੀ। ਲੈ ਦੋਸਤੋ, ਫੀਚਰਲੈਸ ਗੱਡੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਫਿਰ ਕੀ ਪ੍ਰਾਈਸ ਰੱਖਿਆ ਹੋਇਆ ਜੀ?
ਇਹ ਵੀਰੇ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਨੌ ਲੱਖ ਤੀਹ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਲੈ ਦੋਸਤੋ, ਰੇਟ ਤੁਸੀਂ ਸੁਣ ਲਿਆ ਹੋਇਆ, ਗੱਡੀ ਬਹੁਤ ਵਧੀਆ ਤੇ ਸਾਫ਼ ਕੀ ਆ ਜੀ।
ਹਾਂਜੀ। ਹੂੰ
ਉਸ ਤੋਂ ਬਾਅਦ ਫਿਰ ਆਪਣੀ ਜੋ ਆਹ ਕਾਰ ਆ ਗਈ ਆ, ਇਹਨੂੰ ਕੌਣ ਨਹੀਂ ਜਾਣਦਾ, ਇਹ ਹੈਗੀ ਆ ਆਲਟੋ K ten.
ਆਲਟੋ K ten, K ten ਵੀ ਆਟੋਮੈਟਿਕ।
ਠੀਕ ਹੈ ਜੀ।
ਪਹਿਲਾਂ ਤਾਂ ਹੈਡਲਾਈਟ ਚੈੱਕ ਕਰ ਲਓ ਜੀ ਫਰੰਟ ਤੋਂ।
ਹੂੰ ਹੂੰ ਠੀਕ ਹੈ।
ਆਪਣੇ ਵੀਰ ਨੇ ਐਲ ਈ ਡੀ ਵਾਲੀਆਂ ਸਾਰੀਆਂ ਲਾਈਟ, ਨੀਚੇ ਫੌਗ ਲੈਂਪ ਉਹ ਵੀ ਐਲ ਈ ਡੀ ਵਾਲੇ।
ਹੂੰ ਹੂੰ ਠੀਕ ਹੈ।
ਠੀਕ ਹੈ। ਇੰਟੀਰੀਅਰ ਵਾਈਜ਼ ਗੱਲ ਕਰੋਗੇ, ਏਅਰ ਬੈਗ ਵਾਲਾ ਮਾਡਲ ਆ, ਆਰਮ ਰੈਸਟ, ਸੀਟ ਕਵਰ, ਚਾਰੋਂ ਟਾਇਰ ਨਵੇਂ ਆ, ਬਜਟ ਫਰੈਂਡਲੀ, ਮਤਲਬ ਆਟੋਮੈਟਿਕ ਦੇ ਵਿੱਚ ਲੈ ਕੇ ਆਏ ਤੁਹਾਡੇ ਲਈ ਇਹ।
ਹੂੰ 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 ਠੀਕ ਹੈ। ਹੂੰ
ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ। ਦੋਸਤੋ, ਲੈਸ ਡਰਾਈਵਨ ਆ, ਛੋਟੀ ਕਾਰ ਆ, ਉਹ ਤੋਂ ਆਟੋ ਗੇਅਰ ਦੇ ਵਿੱਚ ਆਟੋਮੈਟਿਕ ਆ।
ਹਾਂਜੀ।
ਤੇ ਆਟੋ ਕਾਰ ਆਪਾਂ ਨੂੰ ਪਤਾ ਛੋਟੀਆਂ ਬਹੁਤ ਹੀ ਰੇਅਰ ਜਿਹੀਆਂ ਦੇਖਣ ਨੂੰ ਮਿਲਦੀਆਂ, ਉਹ ਵੀ ਅਲਟੋ ਕੇ ਟੈਨ ਵਰਗੀਆਂ। ਤੇ ਬਾਕੀ ਹੁਣ ਪੁੱਛਦੇ ਹਾਂ ਬਾਈ ਤੋਂ ਆਪਾਂ, ਕੀ ਰੇਟ ਰੱਖਿਆ ਹੋਇਆ ਜੀ?
ਇਹ ਵੀਰੇ ਸਿਰਫ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਤਿੰਨ ਲੱਖ ਨੱਬੇ ਹਜ਼ਾਰ।
ਹਾਂਜੀ, ਤਿੰਨ ਨੱਬੇ ਦੀ। ਲੋਨ ਕਰਾਉਣਾ ਹੋਊਗਾ, ਤਿੰਨ ਲੱਖ ਰੁਪਏ ਦਾ ਲੋਨ ਵੀ ਕਰਵਾ ਦਾਂਗੇ। ਸਿਰਫ ਨੱਬੇ ਹਜ਼ਾਰ ਲੈ ਆਓ, ਛੋਟੀ ਜਿਹੀ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ।
ਠੀਕ ਹੈ ਜੀ। ਲਓ ਜੀ ਦੋਸਤੋ, ਤੇ ਉਸ ਤੋਂ ਬਾਅਦ ਫਿਰ ਆਪਣੀ ਜੋ ਆ ਗਈ ਆ ਆਲਟੋ ਅੱਠ ਸੌ, ਬਹੁਤ ਸੋਹਣੀ ਕਾਰ ਹੈ ਵੀ।
ਅਲਟੋ, ਹਾਂਜੀ,
ਬਾਕੀ ਆਪਾਂ ਲੈ ਲੈਂਦੇ ਫਿਰ ਜਾਣਕਾਰੀ ਬਾਈ ਤੋਂ। ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਬਿਲਕੁਲ ਜੈਨੂਇਨ ਕੰਡੀਸ਼ਨ ਹੈ ਵੀ, ਪੰਜਾਬ ਦਾ ਨੰਬਰ ਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ,
ਰੇਟ ਸਿਰਫ ਔਰ ਸਿਰਫ ਤੁਹਾਨੂੰ ਆਪਾਂ ਦੇ ਦੇਣੀ ਹੈ ਇਹ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਚਾਰੋਂ ਟਾਇਰ ਨਵੇਂ ਆ ਜੀ, ਸਰਵਿਸ ਲੇਟੈਸਟ ਹੋਈ ਹੋਈ ਆ, ਸੀਟ ਕਵਰ ਲੱਗੇ ਹੋਏ ਨੇ, L X I model, power steering, power window ਵਾਲੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ।
ਔਰ ਮੇਨ ਖਾਸੀਅਤ ਕਿ ਅਠਾਰਾਂ ਦੇ ਵਿੱਚ ਰਜਿਸਟਰਡ ਹੋਈ ਆ ਇਹ, ਅਠਾਰਾਂ ਤੋਂ ਪੰਦਰਾਂ ਤੱਕ ਵੈਲਿਡ ਆ, ਪੰਦਰਾਂ ਸਾਲ ਅੱਗੇ ਮਤਲਬ ਤੇਤੀ ਤੱਕ ਵੈਲਿਡ ਆ।
ਹੂੰ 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 ਠੀਕ ਹੈ ਜੀ। ਲੈ ਦੋਸਤੋ, ਪਾਸਿੰਗ ਪੂਸਿੰਗ ਸਾਰੀ ਫੁੱਲ ਹੋ ਕੇ ਪਈ ਆ। ਰੇਟ ਤਾਂ ਛੋਟਾ ਜਿਹਾ ਵੇਖੋ ਤੁਸੀਂ, ਰੇਟ ਤੁਹਾਨੂੰ ਦੱਸਤਾ ਆ, ਪਹਿਲਾਂ ਆਓ ਪਹਿਲਾਂ ਪਾਓ, ਬਹੁਤ ਨਵੀਂ ਪਈ ਹੋਈ ਆ।
ਹਾਂਜੀ,
ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਇਨੋਵਾ। ਇਹ ਗੱਡੀ ਸਾਫ਼ ਨਾ ਬਹੁਤ ਘੱਟ ਦੇਖਣ ਨੂੰ ਮਿਲਦੀ, ਬਹੁਤ ਘੱਟ। ਤੇ ਆਜੋ ਫਿਰ ਬਾਕੀ ਲੈਣੇ ਆਪਾਂ ਬਾਈ ਤੋਂ ਜਾਣਕਾਰੀ। ਬਾਈ ਇਹ
ਇਨੋਵਾ ਇਹ ਸਟਾਰਟਿੰਗ ਤੁਹਾਨੂੰ ਦਿਖਾ ਰਹੇ ਆ ਜੀ ਤੇ ਅੰਦਰ ਵੀ ਲੈ ਕੇ ਚੱਲਾਂਗੇ।
ਹੂੰ
ਇਨੋਵਾ ਘੱਟ ਤੋਂ ਘੱਟ ਸੱਤ ਅੱਠ ਅਵੇਲੇਬਲ ਆਪਣੇ ਕੋਲ ਅੱਜ, ਜਿੱਦਾਂ ਦੀ ਜੋ ਰਿਕੁਆਇਰਮੈਂਟ ਹੋਊਗੀ ਕਿਸੇ ਵੀਰ ਨੂੰ, ਕ੍ਰਿਸਟਾ ਚਾਹੀਦੀ, ਆਟੋ ਚਾਹੀਦੀ, ਮੈਨੂਅਲ ਚਾਹੀਦੀ, ਹਰ ਤਰ੍ਹਾਂ ਦਾ ਸਟਾਕ ਤੁਹਾਨੂੰ ਮਿਲੂਗਾ।
ਠੀਕ ਹੈ ਜੀ। ਹੂੰ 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 ਠੀਕ ਹੈ।
ਇਹ ਪੰਦਰਾਂ ਮਾਡਲ ਲੈ ਕੇ ਆਏ ਆ ਜੀ ਵੀ ਵੇਰੀਐਂਟ ਦੇ ਵਿੱਚ, ਤੇ ਵੀਰ ਡਿਮਾਂਡ ਕਰਦੇ ਕਿ ਪਹਿਲਾਂ ਵਾਲੀ ਇਨੋਵਾ ਚਾਹੀਦੀ ਆ ਔਰ ਸਿੰਗਲ ਹੈਂਡ ਡਰਿਵਨ ਚਾਹੀਦੀ, ਪਹਿਲੇ ਨਾਮ ਤੇ ਲੈ ਕੇ ਆਏ ਆ ਜੀ।
ਹੂੰ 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 ਹੂੰ
ਵੀਹ ਮਾਡਲ ਆ, ਜਿਹਦੇ 'ਚ ਆਪਾਂ ਨੂੰ double air bag, steering control, company ਦਾ ਪਲੇਅਰ ਵਗੈਰਾ ਸਭ ਕੁਝ ਮਿਲਦਾ।
ਠੀਕ ਹੈ। ਹੂੰ ਹੂੰ ਠੀਕ ਹੈ।
ਇੰਟੀਰੀਅਰ ਦੀ ਚੈੱਕ ਕਰ ਸਕਦੇ ਹੋ, ਕੈਪਟਨ ਸੀਟ ਵਾਲਾ ਮਾਡਲ ਆ ਜੀ।
ਹੂੰ ਠੀਕ ਹੈ ਜੀ। ਡੀਜ਼ਲ ਦੀ ਬਹੁਤ ਸੋਹਣੀ ਪਈ ਹੋਈ ਹੈ ਗੱਡੀ ਇਹ ਇਨੋਵਾ। ਕੀ ਰੇਟ ਰੱਖਿਆ ਹੋਇਆ ਜੀ ਫਿਰ ਇਹਦਾ?
ਇਹ ਵੀਰੇ ਸਿਰਫ ਦੇ ਦਾਂਗੇ ਤੁਹਾਨੂੰ ਅੱਠ ਲੱਖ ਸੱਤਰ ਹਜ਼ਾਰ ਰੁਪਏ ਦੀ, ਲੋਨ ਵੀ ਕਰਵਾ ਦਾਂਗੇ ਜੀ, ਢਾਈ ਲੱਖ ਰੁਪਇਆ ਲਿਓ, ਬਾਕੀ ਲੋਨ ਹੋ ਜਾਊਗਾ।
ਠੀਕ ਹੈ ਜੀ। ਲੋਨ ਵਗੈਰਾ? ਠੀਕ ਹੈ ਜੀ। ਲੈ ਵੀ ਦੋਸਤੋ,
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਲੋਨ ਵੀ ਹੋ ਜਾਣਾ। ਗੱਡੀ ਸਾਨੂੰ ਸਾਰੀ ਵਿਖਾਤੀ ਹੋਈ ਹੈ। ਬਹੁਤ ਸੋਹਣਾ ਨੰਬਰ ਆ, ਗੱਡੀ ਬਹੁਤ ਸੋਹਣੀ ਹੈ।